ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਸਸਤੇ ਮੁੱਲ ਦੀਆਂ, ਛੋਟੇ ਭਾਅ ਦੀਆਂ ਪੰਜ ਵਹਿੜਾਂ ਵਿਖਾਉਣੀਆਂ। ਝੜੀ ਲੱਗੀ ਵੀ ਆ ਤੇ ਮੁੱਲ ਬਾਈ ਕਹਿੰਦਾ ਜਮਾਂ ਲੈਣ ਦੇਣ ਵਾਲੇ ਹੀ ਕਰਨੇ ਆ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨਾਮ ਤੇ ਐਡਰੈਸ? ਉੱਚੀ ਬੋਲ ਥੋੜਾ, ਫੋਨ ਨੰਬਰ ਦੱਸ ਦੀ।
9985866108।
ਇੱਕ ਵਾਰੀ ਫੇਰ ਦੱਸ ਦੇ।
9985866108।
ਪੰਜ ਵਹਿੜਾਂ ਸ਼ਰਨੇ?
ਹਾਂਜੀ, ਪੰਜ ਵਹਿੜਾਂ ਹੋਊ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹਦਾ ਬਾਈ ਦੂਜਾ ਸੂਆ ਤੇ 9 ਤਰੀਕ ਨੂੰ ਦਿਨ ਪੂਰੇ ਇਹਦੇ।
ਠੀਕ ਹੈ।
ਦੁੱਧ ਦੇ ਦੂਗੀ 13 ਕਿਲੋ।
ਜਾਇਜ਼ ਜਿਹਾ ਮੁੱਲ ਜਮਾਂ।
ਜਾਇਜ਼ ਇਹਦਾ ਜਮਾ ਮੁੱਲ ਹੈਗਾ 25,000 ਰੁਪਈਆ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਸੂੰਦੀ ਹੈ। 9 ਤਰੀਕ ਨੂੰ ਬਾਈ ਦੱਸਦਾ ਦਿਨ ਪੂਰੇ ਹੁੰਦੇ ਆ, ਅੱਜ 2 ਤਰੀਕ ਹੈ, ਇੱਕ ਹਫਤੇ ਦੀ ਡੇਟ ਮੁਤਾਬਕ ਕੱਚੀ ਆ। 13-14 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਸ ਮੋੜ ਲਾ ਸ਼ਰਨੇ। ਦੋਸਤੋ, ਮੀਂਹ ਪਈ ਜਾਂਦਾ, ਬਾਹਲੀ ਲੰਮੀ ਨਹੀਂ ਤੋਰ ਕੇ ਵਿਖਾਉਂਦੇ, ਕਈ ਵਾਰ ਪਤਾ ਨਹੀਂ ਹੁੰਦਾ ਪਸ਼ੂ ਖਿੱਚ ਕੇ ਲੈ ਜਾਂਦਾ, ਡਿੱਗਣ ਡੁੱਗਣ ਦਾ ਡਰ ਹੁੰਦਾ। 13-14 ਕਿਲੋ ਦੁੱਧ ਪਿਆ ਜੂ, 25,000 ਦੀ ਦੇ ਦੇਣੀ ਆ। ਵੱਛੀ ਲੇਵਾ ਲਾਊ ਬਹੁਤ, ਵਲ ਢਿੱਲਾ, ਹਵਾਨੇ ਦੇ ਚਾਰ ਚੁਫੇਰੇ ਪਈਆਂ ਬਹੁਤ ਹੈ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਦੁੱਧ ਵੀ ਮੱਝ ਵਰਗਾ ਹੋਊਗਾ ਤੇ ਮੁੱਲ ਸਿਰਫ 25,000। 24-25 ਹਜ਼ਾਰ ਦੀ 13-14 ਕਿਲੋ ਦੁੱਧ ਵਾਲੀ ਵੈੜ ਕੋਈ ਦਿੰਦਾ ਨਹੀਂ। ਬਾਕੀ ਨਵਾਂ ਹਾਣ ਆ, ਦੂਜਾ ਸੂਆ, ਕੋਈ ਪੰਜ ਸੱਤ ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। ਕੱਲੀ ਕੱਚੀ ਕੱਚੀ ਆ, ਤਿਆਰ ਹੋਈ ਵੱਛੀ 38-40 ਹਜ਼ਾਰ ਦੀ ਹੈ। ਦੋ ਨੰਬਰ ਬਾਰੇ ਦੱਸ ਸ਼ਰਨੇ।
ਦੋ ਨੰਬਰ ਦਾ ਬਾਈ ਦੂਜਾ ਸੂਆ, ਮਗਰਲੇ ਥਣੋਂ ਤਿੱਲ ਆ ਇਹ।
ਠੀਕ ਹੈ।
ਹਾਂ।
ਕਿੰਨੇ ਕੁ ਦਿਨ ਲੈ ਜੂ?
ਇਹਦੇ ਦਿਨ ਪੂਰੇ ਹੀ ਆ ਬਾਈ, ਤੇ ਦੁੱਧ ਦੇ ਦੂਗੀ ਇਹ 15 ਤੋਂ 16 ਕਿਲੋ।
ਜਾਇਜ਼ ਜਿਹਾ ਮੁੱਲ।
ਜਾਇਜ਼ ਮੁੱਲ ਇਹ ਵੀ 25,000 ਦੂਗੀ।
ਆ ਦੋਸਤੋ, ਦੋ ਨੰਬਰ ਕਾਲੇ ਰੰਗ ਦੀ ਵੈੜ, ਕੱਦ ਕਾਠ ਵਾਲੀ ਹੈ। ਦੋਸਤੋ, ਇਹ ਇੱਕ ਥਣ ਤੋਂ ਤਿੱਲ ਹੈ, ਬਹਿਣੀ ਵਾਲੇ ਮਗਰਲੇ ਥਣ ਤੋਂ। ਇਹ ਬਾਈ ਕਹਿੰਦਾ 25,000 ਦੀ ਦੇ ਦੇਣੀ ਆ। ਦੁੱਧ ਬਾਈ ਆਫ ਕੈਮਰਾ ਵੀ ਦੱਸਦਾ ਸੀਗਾ ਕਿ ਆਪਦੇ ਪਿੰਡੋਂ ਹੀ ਲਈ ਆ, 15-16 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ। 15-16 ਕਿਲੋ ਕਹਿ ਕੇ ਬਾਈ ਕਹਿੰਦਾ ਆਪਾਂ ਦੇਣੀ ਆ। ਥਣ ਬਾਕੀ ਦੂਜੇ ਨੇ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ, ਇੱਕ ਥਣ ਤੋਂ ਤਿੱਲ ਹੈ। 25,000 ਚੋਂ ਮਾਣ ਵੀਰ ਕਹਿੰਦਾ ਕਰ ਦੂੰਗਾ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਉਹਨੂੰ ਤਿੱਲ ਕਹਿੰਦੀ ਵੀ ਕੀ ਆ, ਤੇ ਜੇ ਥਣ ਚਾਰੇ ਚੱਲਦੇ ਹੁੰਦੇ ਫਿਰ ਤੁਹਾਨੂੰ ਵੀ ਪਤਾ 25,000 ਦੀ ਦੇਣੀ ਵੀ ਕਿਹਨੇ ਸੀ।
ਆ ਦੋਸਤੋ, ਦੂਸਰੇ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ ਹੈ। ਹੱਥ ਦੀ ਚੁਆਈ ਵਾਲੇ ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵੈੜ 25,000 ਦੀ ਦੇ ਦੇਣੀ ਆ। 3 ਨੰਬਰ ਜਰਸੀ ਬਾਰੇ ਦੱਸੀ ਸ਼ਰਨੇ।
3 ਨੰਬਰ ਦਾ ਵੀ ਬਾਈ ਦੂਜਾ ਸੂਆ ਤੇ ਇਹਨੇ ਲੈ ਜਾਣੇ ਆ 8 ਤੋਂ 9 ਦਿਨ ਲੈ ਜੂਗੀ।
8-9 ਦਿਨ।
ਹਾਂ, ਦੁੱਧ ਦੇ ਦੂਗੀ ਇਹ 22 ਤੋਂ 24 ਕਿਲੋ ਤੱਕ।
ਅੱਛਾ,
ਹਾਂਜੀ ਹਾਂਜੀ
8-9 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਜਾਇਜ਼ ਆ?
ਇਹਦਾ ਜਾਇਜ਼ ਜਮਾ 55,000 ਦੀ ਦੇ ਦਿਆਂਗੇ।
ਕੱਢੀ ਬਾਹਰ ਨੂੰ। ਆ ਦੋਸਤੋ, 3 ਨੰਬਰ ਤੇ ਬਹੁਤ ਸੋਹਣੀ ਵੱਡੇ ਕੱਦ ਕਾਠ ਵਾਲੀ ਜਰਸੀ ਆ। 7-8 ਦਿਨਾਂ ਦੀ ਕੱਚੀ ਆ, ਕੱਦ ਵੱਡਾ, ਵਜਨ ਬਹੁਤ ਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਬਾਈ ਦੱਸਦਾ 8 ਦਿਨ ਡੇਟ ਮੁਤਾਬਕ ਹਜੇ ਕੱਚੀ ਆ। 8-9 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ। HF ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂ। ਮੁੱਲ ਕਿੰਨਾ ਸ਼ਰਨੇ?
55,000 ਦੀ।
55,000 ਦੀ ਬਾਈ ਕਹਿੰਦਾ ਦੇ ਦੂੰ। 22 ਤੋਂ 24 ਲੀਟਰ ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ। ਕੱਲੀ ਕੱਚੀ ਕੱਚੀ ਆ, 8 ਦਿਨ। ਜੇ ਕੋਈ ਭੈਣ ਭਰਾ 8 ਦਿਨ ਵਧੀਆ ਸੇਵਾ ਕਰ ਲੈਂਦਾ, ਤਿਆਰ ਕਰਕੇ ਵੀ ਸੇਲ ਕਰਦਾ, ਵਧੀਆ ਕਰਮਾਂ ਵਾਲੀ ਮੁਨਾਫਾ ਦੇ ਜੂਗੀ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ ਦੋਸਤੋ। ਮੀਂਹ ਪਈ ਜਾਂਦਾ, ਥੋੜੀ ਜੀ ਵੀਡੀਓ ਬਣਾਉਣ 'ਚ ਪਰੇਸ਼ਾਨੀ ਆਉਂਦੀ ਆ। ਸੀਲ ਸਾਊ ਫੁੱਲ ਹੈ, ਥਣ ਸੋਹਣੇ ਆ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੰਗੀਆਂ। ਵੈੜ ਫੁੱਲ ਵੱਡੀ ਐ, ਵਜਨ ਵਾਲੀ ਐ, ਚੰਗੇ ਦੁੱਧ ਵਾਲੀ ਆ। 22-24 ਲੀਟਰ ਦੁੱਧ ਬਾਈ ਦੱਸਦਾ ਖੁੱਲਾ ਪਿਆਜੂ। ਮੁੱਲ 55,000। ਵਲ ਢਿੱਲਾਂ ਹਜੇ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ ਆ। ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ ਆ, ਫੋਰ ਸ਼ਾਂਗ ਪੂਰਾ ਆਪ ਨਹੀਂ। ਅੱਗੇ ਦੱਸ ਦੀ ਸ਼ਰਨੇ।
ਇਹਦਾ ਵੀ ਬਾਈ ਦੂਜਾ ਸੂਆ ਹੀ ਆ ਤੇ ਇਹਨੂੰ ਸੂਈ ਨੂੰ ਹੋ ਗਏ ਅੱਜ 12 ਦਿਨ ਤੇ 7 ਲੀਟਰ ਕੰਡੇ ਵਾਲਾ ਦੁੱਧ ਆ ਇਹ ਥੱਲੇ।
ਠੀਕ ਆ। 7 ਕਿਲੋ।
ਹਾਂਜੀ ਹਾਂਜੀ।
ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ 26,000 ਦੀ।
ਹਾਂ ਦੋਸਤੋ, ਮਗਰੇ ਤੇ ਜਰਸੀ ਨਸਲ ਦੀ ਵੱਛੀ ਹੈ, ਬਦਾਮੀ ਰੰਗ ਦੀ। ਦੋਸਤੋ, ਮੀਂਹ ਪਈ ਜਾਂਦਾ ਤਾਂ ਬਾਹਰ ਕਰਕੇ ਗਿੱਲੀ ਜੀ ਹੋਈ ਪਈ ਹੈ। 7 ਕਿਲੋ ਦੁੱਧ ਹੈ ਬਾਈ ਕਹਿੰਦਾ ਕੰਡੇ ਵਾਲਾ, ਭਾਵੇਂ 2 ਟਾਈਮ ਭਾਵੇਂ 3 ਟਾਈਮ ਚੋ ਕੇ ਲੈ ਜੇ ਅਗਲਾ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਦਿੰਨਾ, ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ 9:30 ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸੁਬਾਹ ਦੇ ਵੇਲੇ ਵੀਡੀਓ ਬਣਾ ਰਹੇ ਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਜਰਸੀ ਨਸਲ ਦੀ ਵੈੜ, 26,000 ਮੁੱਲ, 7 ਕਿਲੋ ਦੁੱਧ ਹੈ, 3.5 ਕਿਲੋ ਸੁਬਾਹ, 3.5 ਕਿਲੋ ਸ਼ਾਮ ਨੂੰ, ਭਾਵੇਂ 4 ਟਾਈਮ 5 ਟਾਈਮ ਅਗਲਾ ਚੋ ਕੇ ਲੈ ਜੇ। 26,000 ਮੁੱਲ ਹੈ। ਮਗਰ ਵੱਛੀ ਬਹੁਤ ਸੋਹਣੀ ਆ, ਫੁੱਲ ਜਾਤ ਵਾਲੀ ਬਰੀਡ ਜਰਸੀ ਨਸਲ ਦੀ। ਕਿੰਨਵਾਂ ਸੂਆ? ਪਹਿਲਾ ਸੂਆ।
ਇਹਦਾ ਪਹਿਲਾ ਸੂਆ, ਪਰਸੋਂ ਸੂਈ ਆ ਇਹ ਤੇ 10 ਕਿਲੋ ਬੋਲਾ ਤਿਆਰ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਦੇ ਦੂਗੀ ਬਈ 17-18 ਕਿਲੋ।
ਜਾਇਜ਼ ਜਿਹਾ ਮੁੱਲ।
ਜਾਇਜ਼ ਮੁੱਲ ਇਹਦਾ 50,000।
ਆ ਦੋਸਤੋ, ਲਾਸਟ 5 ਨੰਬਰ ਵੈੜ, ਪਹਿਲੇ ਸੂਏ ਸੂਈ ਹੈ, ਪਰਸੋਂ ਦੀ ਸੂਈ ਹੈ, 10 ਕਿਲੋ ਬਾਈ ਕਹਿੰਦਾ ਬੌਲੀ ਤਿਆਰ ਹੈ ਕੰਡੇ ਵਾਲੀ, 17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਦੋ ਪਸ਼ੂ ਸੂਏ ਸਵਾਏ ਆ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਜੇ ਕਿਤੇ ਆਥਣੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ ਹਵਾਨੇ ਦੁੱਧ ਨਾਲ ਭਰੇ ਨਾ ਹੋਣੇ ਸੀ ਬੌਲਿਆਂ ਨਾਲ, ਪਰ 9:30 ਵਜੇ ਵੀਡੀਓ ਬਣਾ ਰਹੇ ਆ ਮਾਰਨਿੰਗ ਦੇ ਟਾਈਮ। ਤੇ ਦੋਸਤੋ, ਮੀਂਹ ਵੀ ਪਈ ਜਾਂਦਾ, ਕਿਣਮਣ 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 ਹੋਈ ਜਾਂਦੀ ਆ। ਇਹ ਤੋਂ ਪਹਿਲਾਂ ਤਾਂ ਕਾਫੀ ਮੀਂਹ ਸੀ, ਤੇਜ਼ ਸੀਗਾ, ਪਰ ਹੁਣ ਝੜੀ ਜੀ ਵਾਲਾ ਕੰਮ ਹੋ ਗਿਆ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੁੱਲ 50,000 ਵਿੱਚੋਂ ਮਾਣ ਬਾਈ ਕਹਿੰਦਾ ਕਰ ਦੂੰਗਾ। ਪਹਿਲਾ ਸੂਆ, ਫੁੱਲ ਵੱਡੀ ਵੈੜ, ਵਜਨ ਵਾਲੀ, ਨਵਾਂ ਹਾਣ, ਕ੍ਰੋਸ ਆਂਗਾ ਕਾਲੇ ਰੰਗ ਦੀ, ਮੱਝ ਵਰਗਾ ਦੁੱਧ, ਮਗਰੇ ਦੇ ਵੱਛਾ ਆ ਖੜਾ। 10 ਕਿਲੋ ਬੌਲੀ ਤਿਆਰ ਆ, ਪਰਸੋਂ ਦੀ ਸੂਈ ਆ, 50,000 ਦੀ ਦੇ ਦੇਣੀ ਆ। 17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਗਰਮੀ ਰਹਿਤ ਵੱਛੀ, ਪਹਿਲਾ ਸੂਆ। ਦੋਸਤੋ, ਬੱਚਾ ਬਾਹਰ ਆ, ਤਾਂ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ। ਬਾਕੀ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ। ਇਹ ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ। ਇੱਕ ਬਹੁਤ ਵੱਡੀ ਪੰਜਾਬ ਵਾਲੀ ਜਰਸੀ, ਚੰਗੇ ਦੁੱਧ ਵਾਲੀ, 22-24 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਮੁੱਲ 55,000 ਆ। ਦੋ 25-25 ਹਜ਼ਾਰ ਦੀਆਂ ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।